ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਕਲੈਕਸ਼ਨ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਪ੍ਰਿੰਟ ਸੂਟ, ਤੇ ਹੋਪ ਸੋ ਕਿ ਤੁਹਾਨੂੰ ਇਹ ਪਸੰਦ ਆਉਣਗੇ। ਤਾਂ ਇਹਦੇ ਵਿੱਚ ਮਤਲਬ ਆਈਡੀਆਜ਼ ਨੇ, ਜਿੱਦਾਂ ਵੀ ਪ੍ਰਿੰਟ ਸੂਟਾਂ ਨੂੰ ਤੁਸੀਂ ਖੁਦ ਵੀ ਇਦਾਂ ਡਿਜ਼ਾਈਨ ਕਰ ਸਕਦੇ ਹੋ ਤੇ ਸਾਡੇ ਤੋਂ ਵੀ ਕਰਵਾ ਸਕਦੇ ਹੋ। ਆਪਾਂ ਪ੍ਰਿੰਟ ਸੂਟਾਂ ਨੂੰ ਮੀਨਜ਼ ਅਲੱਗ-ਅਲੱਗ ਡਿਜ਼ਾਈਨ ਦਿੱਤੇ ਆ ਤੇ ਆਪਾਂ ਸ਼ੁਰੂ ਕਰਦੇ ਹਾਂ। ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਸੇਮ ਪ੍ਰਿੰਟ ਨਹੀਂ ਮਿਲਦੇ ਹੁੰਦੇ ਜੀ। ਜਿੱਦਾਂ ਦੇ ਹੁਣ ਜਿੱਦਾਂ ਵਿੰਟਰ ਦੇ ਮੌਸਮ ਦੇ ਵਿੱਚ ਆਪਣੇ ਕੋਲੇ ਕਰੇਪ ਦੇ ਸੂਟ, ਬਰਬਰੀ, ਅਲੱਗ-ਅਲੱਗ ਫੈਬਰਿਕ ਆ ਰਹੇ ਨੇ, ਆਪਾਂ ਉਨ ਕਿਸੇ ਵੀ ਪ੍ਰਿੰਟ ਨੂੰ ਇਦਾਂ ਮਤਲਬ ਰੈਡੀ ਕਰ ਸਕਦੇ ਹਾਂ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆ ਗਿਆ ਆਪਣਾ ਫਰਸਟ ਸੂਟ। ਇਹ ਵਾਲੇ ਪ੍ਰਿੰਟ ਦੇ ਵਿੱਚ ਆਪਣੇ ਕਾਫੀ ਸੂਟ ਰੈਡੀ ਹੋਏ ਸੀ ਜੀ, ਤੁਸੀਂ ਪਿਛਲੀਆਂ ਵੀਡੀਓ ਚੈੱਕ ਕਰ ਸਕਦੇ ਹੋ। ਇਹ ਆਪਾਂ ਨੇ ਵਰਕ ਦੇ ਡਿਜ਼ਾਈਨ ਕਰਕੇ ਕਾਫੀ ਤਰ੍ਹਾਂ ਨਾਲ ਇਹਨਾਂ ਨੂੰ ਆਪਾਂ ਸੂਟ ਨੂੰ ਰੈਡੀ ਕੀਤਾ ਸੀਗਾ, ਤੇ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਹ ਆਪਣਾ ਆ ਗਿਆ ਫਸਟ ਸੂਟ, ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ ਇਹ ਵੀ। ਇਹਦੇ ਵਿੱਚ ਆਪਾਂ ਇਹ ਆ ਗਿਆ ਜੀ, ਇਹ ਹੈਗਾ ਥੋੜਾ ਮਤਲਬ ਸ਼ਾਈਨ ਦੇ ਵਿੱਚ, ਜਿੱਦਾਂ ਸ਼ਿਮਰ ਹੁੰਦੀ ਆ ਵਿੱਚ ਥੋੜੀ ਸ਼ਾਈਨ ਆ ਜਾਂਦੀ ਫੈਬਰਿਕ ਦੇ ਵਿੱਚ। ਇਹ ਸੂਟ ਆਪਣਾ ਮਤਲਬ ਇਦਾਂ ਦਾ ਫੈਬਰਿਕ ਹੈ, ਇਹਨੂੰ ਆਪਾਂ ਛੋਟੇ-ਮੋਟੇ ਫੰਕਸ਼ਨ ਜਿੱਦਾਂ ਕਿੱਟੀ ਪਾਰਟੀਆਂ ਹੋ ਗਈਆਂ, ਗੁਰਦੁਆਰਾ ਸਾਹਿਬ, ਅਖੰਡ ਪਾਠ ਸਾਹਿਬ, ਇਦਾਂ ਦੇ ਮਤਲਬ ਫੰਕਸ਼ਨਾਂ ਤੇ ਆਪਾਂ ਇਹਨਾਂ ਨੂੰ ਇਹਨੂੰ ਵੇਅਰ ਕਰ ਸਕਦੇ ਹਾਂ। ਇਦਾਂ ਦਾ ਫੈਬਰਿਕ ਆ ਇਹ। ਇਹਦੇ ਵਿੱਚ ਆਪਾਂ ਪੈਚ ਦਿੱਤੇ ਆ ਜੀ, ਕਲੀਆਂ ਦੇ ਪੈਟਰਨ 'ਚ ਪੈਚ ਦੇ ਕੇ ਇਦਾਂ ਉੱਪਰ ਤੋਂ ਨੀਚੇ ਤੱਕ ਏ ਲਾਈਨ ਸ਼ਰਟ ਰੱਖੀ ਆਪਾਂ ਇਦਾਂ, ਤੁਸੀਂ ਦੇਖ ਸਕਦੇ ਹੋ। ਏ ਲਾਈਨ ਦੇ ਵਿੱਚ ਇਦਾਂ ਸ਼ਰਟ ਆ ਗਈ ਇਹ, ਤੇ ਕਲੀਆਂ ਦਿੱਤੀਆਂ ਹੋਈਆਂ ਨੀਚੇ ਤੱਕ ਆਪਾਂ। ਇਹ ਆ ਗਿਆ ਕਲੀਆਂ ਦਾ ਪੈਨਲ, ਤੇ ਆਪਾਂ ਜਿਹੜੇ ਪ੍ਰਿੰਟ 'ਚ ਕਲਰ ਆ ਰਿਹਾ ਉਸ ਕਲਰ ਦਾ ਆਪਾਂ ਫੈਬਰਿਕ ਦੀਆਂ ਕਲੀਆਂ ਦਿੱਤੀਆਂ ਤੇ ਕਲੀਆਂ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਆਪਾਂ ਬੇਸ ਦਾ ਹੀ ਡਾਰਕ ਕਲਰ ਦਿੱਤਾ, ਵਿੱਚ ਬੂਟੀ ਦਿੱਤੀ ਹੋਈ ਆ ਸੇਮ ਕਲਰ ਚੱਕ ਕੇ ਪ੍ਰਿੰਟ ਦੇ ਵਿੱਚ ਹੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ ਇਦਾਂ ਏ ਲਾਈਨ ਸ਼ਰਟ ਦੇ ਵਿੱਚ। ਇਦਾਂ ਤੁਸੀਂ ਮਤਲਬ ਕਿਸੇ ਵੀ ਪ੍ਰਿੰਟ ਨੂੰ ਰੈਡੀ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਆਪਾਂ ਇਦਾਂ ਪੈਚ ਦਿੱਤਾ ਪਿੰਟੈਕਸ ਦੇ ਕੇ ਸਲੀਵਸ ਦੇ ਉੱਪਰ, ਐਂਡ ਇਹਦੇ ਬੈਕ ਤੇ ਵੀ ਸੇਮ ਹੀ ਆਪਾਂ ਇਦਾਂ ਕਲੀਆਂ ਦਿੱਤੀਆਂ ਹੋਈਆਂ। ਇਹਦੀ ਬੈਕ ਆ ਗਈ ਜੀ, ਬੈਕ ਤੇ ਵੀ ਸੇਮ ਹੀ ਕਲੀਆਂ ਆ ਗਈਆਂ। ਇਹ ਏ ਲਾਈਨ ਸ਼ਰਟ ਆ ਗਈ ਜੀ, ਬਟ ਤੁਸੀਂ ਮਤਲਬ ਸਿੰਪਲ ਸ਼ਰਟ ਵੀ ਆਪਾਂ ਇਦਾਂ ਪੈਚ ਦੇ ਕੇ ਵਿੱਚ ਰੈਡੀ ਕਰ ਸਕਦੇ ਹਾਂ। ਇਹ ਥੋੜੀ ਏ ਲਾਈਨ ਦੇ ਵਿੱਚ ਆ ਗਈ ਆਪਣੀ। ਕਲਰ ਕੰਬੀਨੇਸ਼ਨ ਤੁਸੀਂ ਵਰਕ ਦਾ ਚੈੱਕ ਕਰ ਸਕਦੇ ਹੋ, ਆਪਾਂ ਮਤਲਬ ਬੇਸ ਕਲਰ ਦੀ ਤੇ ਵਰਕ ਦੀ ਫਿਨਿਸ਼ਿੰਗ ਵੀ। ਬਹੁਤ ਪਿਆਰਾ ਜਿਹਾ ਪੈਟਰਨ ਆਪਣਾ ਇਹ ਰੈਡੀ ਹੋਇਆ। ਤੇ ਇਹਦੀਆਂ ਆਪਾਂ ਬੈਲ ਸਲੀਵਸ ਰੱਖੀਆਂ ਨੇ ਜੀ।
ਐਂਡ ਇਹਦੇ ਨਾਲ ਆਪਣੀ ਆ ਗਈ ਜੀ ਪਲੇਨ ਬਾਟਮ ਮੈਚਿੰਗ ਪ੍ਰਿੰਟ ਦੇ ਕਲਰ ਦੀ, ਜੋ ਆਪਾਂ ਕਲੀਆਂ 'ਚ ਕਲਰ ਦਿੱਤਾ, ਤੇ ਬਾਟਮ ਦੇ ਉੱਪਰ ਆਪਾਂ ਇਦਾਂ ਪਿੰਟੈਕਸ ਦੇ ਕੇ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਠੀਕ ਹੈ ਜੀ, ਪਲੇਨ ਬਾਟਮ ਆ ਗਈ ਤੇ ਇਹਦੇ ਨਾਲ ਟਾਈ ਐਂਡ ਡਾਈ ਦਾ ਰੱਖਿਆ ਜੀ ਦੁਪੱਟਾ ਆਪਾਂ ਪਿਓਰ ਚਿਨੌਨ ਦਾ। ਇਹ ਆਪਣੀ ਚੋਇਸ ਹੈ, ਤੁਸੀਂ ਪਲੇਨ ਵੀ ਰੱਖ ਸਕਦੇ ਹੋ ਐਂਡ ਆਪਾਂ ਗ੍ਰੀਨ ਕਲਰ ਦਾ ਵੀ ਰੱਖ ਸਕਦੇ ਹਾਂ, ਸਿੰਗਲ ਕਲਰ ਵੀ ਰੱਖ ਸਕਦੇ ਹੋ, ਇਹ ਚੋਇਸ ਦੇ ਅਕੋਰਡਿੰਗ ਜੀ। ਆਪਾਂ ਇਹਦੇ ਵਿੱਚ ਜਿੱਦਾਂ ਇਹ ਥੋੜਾ ਕੈਰਟ ਗਾਜਰੀ ਜਿਹਾ ਕਲਰ ਆਉਂਦਾ, ਉਸ ਕਲਰ ਦਾ ਦੇ ਕੇ ਵਿੱਚ ਫਰੋਜੀ ਟੱਚ ਦੇ ਕੇ ਮਹਿੰਦੀ ਟੱਚ ਆ ਗਿਆ, ਜਿੱਦਾਂ ਆਪਣੇ ਪ੍ਰਿੰਟ ਦੇ ਵਿੱਚ ਇਦਾਂ ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ। ਠੀਕ ਹੈ ਜੀ। ਦਿਖਾਉਣ ਦਾ ਪਰਪਸ ਇਹ ਹੋ ਜਾਂਦਾ ਕਿ ਇਦਾਂ ਤੁਸੀਂ ਕਿਸੇ ਵੀ ਪ੍ਰਿੰਟ ਨੂੰ ਇਦਾਂ ਰੈਡੀ ਕਰਵਾ ਸਕਦੇ ਹੋ ਤੇ ਖੁਦ ਵੀ ਮਤਲਬ ਕਰ ਸਕਦੇ ਹੋ। ਤੇ ਇਹ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ ਜੀ। ਇਹ ਹੈ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਟੈਬੀ ਲਾਈਨਿੰਗ ਦਾ ਪ੍ਰਿੰਟ, ਜੋ ਕਿ ਅੱਜ ਕੱਲ ਬਹੁਤ ਹੀ ਸੁਪਰ ਹਿੱਟ ਚੱਲ ਰਿਹਾ ਇਹ ਫੈਬਰਿਕ ਵੀ। ਟੈਬੀ ਲਾਈਨਿੰਗ ਦੇ ਵਿੱਚ ਬੜਾ ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਸ਼ੇਡ ਹੈ ਇਹ। ਇਹ ਆ ਜਾਂਦਾ ਜੀ ਲਾਈਟ ਪਿੰਕ ਵੀ ਨਹੀਂ ਆਪਾਂ ਕਹਿ ਸਕਦੇ, ਥੋੜਾ ਜਿਹੀ ਪੀਚ ਜੀ ਟੋਨ ਤੇ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਪ੍ਰਿੰਟ ਬਹੁਤ ਹੀ ਪਿਆਰਾ। ਇਹਨੂੰ ਆਪਾਂ ਡਾਰਕ ਪੋਟਲੀ ਬਟਨ ਦਿੱਤੇ ਆ। ਠੀਕ ਹੈ ਜੀ। ਤੇ ਇਹਨੂੰ ਸ਼ਰਟ ਨੂੰ ਆਪਾਂ ਸਿੰਪਲ ਰੱਖਿਆ ਐਂਡ ਇਹਦੇ ਘੇਰੇ ਦੇ ਉੱਤੇ ਆਪਾਂ ਇਦਾਂ ਸਕੈਲਪਿੰਗ ਦਿੱਤੀ ਹੋਈ ਹੈ ਘੇਰੇ ਤੇ, ਲਾਈਟ ਐਂਡ ਡਾਰਕ ਕਲਰ ਵਿੱਚ ਗੋਲਡਨ ਟੱਚ ਦੇ ਕੇ। ਠੀਕ ਹੈ ਜੀ। ਫਰੰਟ ਐਂਡ ਬੈਕ ਦੋਨੋਂ ਤੇ, ਬੈਕ ਤੇ ਵੀ ਆ ਜਾਂਦਾ ਤੇ ਫਰੰਟ ਤੇ ਵੀ ਆ ਜਾਂਦਾ। ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ ਵੀ ਆਪਣਾ। ਇਹ ਵੀ ਫੈਬਰਿਕ ਬਹੁਤ ਹੀ ਪਿਆਰਾ ਜੀ, ਬਹੁਤ ਸੌਫਟ ਫੈਬਰਿਕ ਹੈ ਤੇ ਇਹਦਾ ਫੈਬਰਿਕ ਇਹ ਵੀ ਇਦਾਂ ਦਾ ਕਿ ਆਪਾਂ ਇਹਨੂੰ ਗਰਮੀ ਸਰਦੀ ਮੀਨਸ ਵੇਅਰ ਕਰ ਸਕਦੇ ਹਾਂ। ਜਿੱਦਾਂ ਇਹਨੂੰ ਆਪਾਂ ਟਾਫਟਾ ਲਾਈਨਿੰਗ ਦਿੱਤੀ ਹੋਈ ਹੈ, ਆਪਾਂ ਇਹਨੂੰ ਸਰਦੀ 'ਚ ਵੀ ਵੇਅਰ ਕਰ ਸਕਦੇ ਹਾਂ ਐਂਡ ਗਰਮੀ ਦੇ ਵਿੱਚ ਵੀ। ਤੇ ਇਹ ਆ ਗਈਆਂ ਜੀ ਸਲੀਵਸ। ਸਲੀਵਸ ਦੇ ਉੱਪਰ ਵੀ ਸੇਮ ਹੀ ਆਪਾਂ ਇਦਾਂ ਜਿੱਦਾਂ ਘੇਰੇ ਤੇ ਡਿਜ਼ਾਈਨ ਕੀਤਾ, ਸਕੈਲਪਿੰਗ ਆਪਾਂ ਮੀਨਸ ਤਿੰਨ ਕਲਰ ਦੀ ਸਕੈਲਪਿੰਗ ਦਿੱਤੀ ਹੋਈ ਹੈ ਜੀ। ਡਾਰਕ ਵਿੱਚ ਆਪਾਂ ਜਰੀ ਦਿੱਤੀ ਆ, ਫਿਰ ਲਾਈਟ ਕਲਰ ਦਿੱਤਾ, ਡਬਲ ਟ੍ਰਿਪਲ ਦਿੱਤੀ ਹੋਈ ਆ ਇੱਦਾਂ। ਠੀਕ ਹੈ ਜੀ। ਐਂਡ ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਇਹਦੀ ਬਹੁਤ ਹੀ ਪਿਆਰੀ ਹੈ। ਟਾਈ ਐਂਡ ਡਾਈ ਦੀ ਆਪਾਂ ਬਾਟਮ ਰੱਖੀ ਆ ਇੱਦਾਂ। ਇਹਦੇ ਪੌਂਚਿਆਂ ਦੇ ਉੱਪਰ ਇੱਦਾਂ ਟਾਈ ਐਂਡ ਡਾਈ ਆ ਗਈ ਦਿੱਤੀ ਆਪਾਂ, ਜਿੱਦਾਂ ਸਲਵਾਰ ਦਾ ਡਾਰਕ ਕਲਰ ਲੈ ਕੇ ਇਦਾਂ ਟਾਈ ਐਂਡ ਡਾਈ ਚ ਬਾਟਮ ਰੱਖੀ ਹੈ। ਠੀਕ ਹੈ ਜੀ। ਪਾਕਿਸਤਾਨੀ ਸਲਵਾਰ ਹੈ ਇਹ। ਤੇ ਇਹ ਆ ਗਿਆ ਜੀ ਟੈਬੀ ਲਾਈਨਿੰਗ ਦੀ ਹੀ ਬਾਟਮ ਹੈ, ਇਹਦੇ ਨਾਲ ਟੈਬੀ ਲਾਈਨਿੰਗ ਦਾ ਹੀ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਠੀਕ ਹੈ ਜੀ। ਦੁਪੱਟਾ ਆਪਾਂ ਸੈਂਟਰ ਰੱਖਿਆ ਜੀ ਇਹਦਾ ਪੂਰਾ ਪਲੇਨ ਦੁਪੱਟੇ ਦਾ, ਤੇ ਛੋਟੇ ਪੱਲੇ ਜਿਹੜੇ ਆ ਜਾਂਦੇ ਆ ਉਹਨਾਂ ਦੇ ਉੱਪਰ ਆਪਾਂ ਜਿੱਦਾਂ ਬਾਟਮ ਦੇ ਵਿੱਚ ਟਾਈ ਐਂਡ ਡਾਈ ਆ ਗਈ, ਉਦਾਂ ਹੀ ਆਪਾਂ ਛੋਟੇ ਪੱਲਿਆਂ ਤੇ ਟਾਈ ਐਂਡ ਡਾਈ ਦਿੱਤੀ ਹੋਈ ਆ ਏਦਾਂ।
ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਸੂਟ ਬਹੁਤ ਹੀ ਪਿਆਰਾ ਤੇ ਗ੍ਰੇਸਫੁਲ ਬਣਿਆ ਇਹ। ਆਪਾਂ ਇਦਾਂ ਪ੍ਰਿੰਟ ਸੂਟਾਂ ਨੂੰ ਮਤਲਬ ਹਲਕਾ ਫੁਲਕੇ ਡਿਜ਼ਾਈਨ ਕਰਕੇ ਇਦਾਂ ਬਹੁਤ ਹੀ ਪਿਆਰੇ ਜਿਹੇ ਸੂਟ ਇਹ ਆਪਣੇ ਰੈਡੀ ਹੁੰਦੇ ਆ ਤੇ ਆਪਾਂ ਇਹਨਾਂ ਨੂੰ ਕਿਤੇ ਵੀ ਵੇਅਰ ਕਰ ਸਕਦੇ ਆ। ਤੇ ਇਹ ਫੈਬਰਿਕ ਵੀ ਇਦਾਂ ਦੇ ਆ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਆਪਾਂ ਇਹਨਾਂ ਨੂੰ ਸਰਦੀ ਗਰਮੀ ਵੇਅਰ ਕਰ ਸਕਦੇ ਹਾਂ। ਠੀਕ ਹੈ ਜੀ, ਕਿਸੇ ਵੀ ਪ੍ਰਿੰਟ ਤੇ ਤੁਸੀਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਹੈਗਾ ਜੀ ਮਡਾਲ ਕਾਟਨ, ਬਟਰ ਕਾਟਨ ਦੇ ਵਿੱਚ। ਮਡਾਲ ਕਾਟਨ ਵੀ ਕਹਿ ਦਿੰਦੇ ਆ, ਬਟਰ ਕਾਟਨ ਵੀ ਇਹਨੂੰ ਕਹਿ ਦਿੰਦੇ ਆ, ਕਿਉਂਕਿ ਇਹ ਫੈਬਰਿਕ ਇੰਨਾ ਸੌਫਟ ਹੁੰਦਾ ਮਲਾਈ ਵਰਗਾ, ਤਾਂ ਇਹਨੂੰ ਬਟਰ ਕਾਟਨ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਬਾਕੀ ਇਹ ਸੇਮ ਪ੍ਰਿੰਟ ਨਹੀਂ ਮਿਲੇਗਾ ਜੀ। ਮੈਂ ਤੁਹਾਨੂੰ ਦੁਬਾਰਾ ਦੱਸਦਾ ਕਿ ਮੈਂ ਤੁਹਾਨੂੰ ਡਿਜ਼ਾਈਨ ਲਈ ਦਿਖਾ ਰਹੀ ਹਾਂ ਕਿ ਆਪਾਂ ਪ੍ਰਿੰਟ ਸੂਟ ਨੂੰ ਇਦਾਂ, ਕਿਸੇ ਵੀ ਪ੍ਰਿੰਟ ਨੂੰ ਇਦਾਂ ਡਿਜ਼ਾਈਨ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਆ ਗਿਆ ਇਹਦੀ ਨੈਕ ਆ ਗਈ ਜੀ। ਨੈਕ ਤੇ ਆਪਾਂ ਇਦਾਂ ਪਾਈਪਿੰਗ ਦੇ ਕੇ ਨੈਕ ਬਣਾਈ ਹੈ ਇਦਾਂ। ਠੀਕ ਹੈ ਜੀ, ਐਂਡ ਇਹ ਆ ਗਿਆ ਜੀ ਇਹਦਾ ਘੇਰਾ। ਪਿਓਰ ਔਰਗੈਂਜ਼ਾ the off white ਆਪਾਂ ਇਹਨੂੰ ਪੈਚ ਦੇ ਕੇ ਕਲਰ ਆਪਾਂ ਪ੍ਰਿੰਟ ਚੋਂ ਲੈ ਕੇ ਇਦਾਂ ਦੇ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹਦਾ ਫਰੰਟ ਤੇ ਆ ਗਿਆ ਜੀ ਐਂਡ ਇਹਦੇ ਬੈਕ ਤੇ ਵੀ ਸੇਮ ਹੀ ਵਰਕ ਹੈ। ਇਹ ਬੈਕ ਤੇ ਕੰਮ ਆ ਗਿਆ, ਫਰੰਟ ਐਂਡ ਬੈਕ ਦੋਨਾਂ ਤੇ ਸੇਮ ਵਰਕ ਆ ਜਾਂਦਾ। ਠੀਕ ਹੈ ਜੀ, ਇਹ ਆ ਗਈ ਜੀ ਆਪਣੀ ਸ਼ਰਟ। ਇਹ ਆ ਗਈ ਸਲੀਵਸ ਤੇ। ਸਲੀਵਸ ਤੇ ਵੀ ਸੇਮ ਬਾਰਡਰ ਦਿੱਤਾ ਆਪਾਂ ਜਿੱਦਾਂ ਘੇਰੇ ਤੇ ਦਿੱਤਾ ਹੋਇਆ। ਕਲਰ ਬਹੁਤ ਹੀ ਪਿਆਰੇ ਜੇ, ਆਪਾਂ ਫੈਬਰਿਕ ਚੋਂ ਹੀ ਲੈ ਕੇ ਰੈਡੀ ਕੀਤਾ ਵਰਕ ਦਾ। ਤੇ ਇਹ ਆ ਗਈ ਜੀ ਇਹਦੀ plain bottom, off white colour ਦੀ ਰੱਖੀ ਆਪਾਂ ਇਹਦੇ ਨਾਲ। ਤੇ ਬਾਟਮ ਦੇ ਆਪਾਂ ਲੇਸ ਦੀ ਵੀਵਿੰਗ ਦੇ ਕੇ ਇਦਾਂ ਡਿਜ਼ਾਈਨ ਕੀਤਾ। ਠੀਕ ਹੈ, ਇਹ ਪਟਿਆਲਾ ਬਾਟਮ ਰੈਡੀ ਹੋਈ ਹੈ ਤੇ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਬਣਿਆ ਜੀ। ਦੁਪੱਟੇ ਦੇ ਵਿੱਚ ਆਪਾਂ ਨੇ ਆਫ ਵਾਈਟ ਬੇਸ ਰੱਖ ਕੇ ਜਿੰਨੇ ਵੀ ਕਲਰ ਵਿੱਚ ਆ ਰਹੇ ਉਹ ਆਪਾਂ ਦੁਪੱਟੇ 'ਚ ਪਾਏ ਲਏ ਆ। ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਜੀ ਇਹਦਾ। ਇਹ ਆ ਗਿਆ ਜੀ ਆਪਣਾ ਦੁਪੱਟਾ। ਠੀਕ ਹੈ ਜੀ, ਦੁਪੱਟਾ ਬਹੁਤ ਪਿਆਰਾ ਬਣਿਆ ਇਹਦਾ। ਵੇਅਰ ਕੀਤੀਆਂ ਹੋਈਆਂ ਇਹ ਚੀਜ਼ਾਂ ਬਹੁਤ ਹੀ ਪਿਆਰੀਆਂ ਲੱਗਦੀਆਂ ਏਦਾਂ। ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ, ਪ੍ਰਿੰਟ ਤੇ, ਮੈਂ ਵਾਰ-ਵਾਰ ਤੁਹਾਨੂੰ ਕਹਿੰਦੀ ਵੀ ਕਿਸੇ ਵੀ ਪ੍ਰਿੰਟ ਤੇ ਤੁਸੀਂ ਕਰਾ ਸਕਦੇ ਹੋ। ਤਾਂ ਪਲੀਜ਼ ਇਹ ਸੇਮ ਪ੍ਰਿੰਟ ਨਹੀਂ ਹੈਗਾ ਜੀ। ਤੁਸੀਂ ਫਿਰ ਵਾਰ-ਵਾਰ ਮੈਸੇਜ ਕਰਦੇ ਹੋ ਕਿ ਸੇਮ ਪ੍ਰਿੰਟ, ਸੇਮ ਪ੍ਰਿੰਟ ਨਹੀਂ, ਬਟ ਤੁਹਾਨੂੰ ਇਦਾਂ ਦੇ ਮਿਲਦੇ ਜੁਲਦੇ ਪ੍ਰਿੰਟ ਦੇ ਉੱਪਰ ਅਸੀਂ ਇਦਾਂ ਰੈਡੀ ਕਰਕੇ ਦੇ ਸਕਦੇ ਹਾਂ। ਠੀਕ ਹੈ ਜੀ, ਜਿੱਦਾਂ ਇਹ ਦੁਪੱਟੇ ਆ ਗਏ ਜੀ, ਇਹਨਾਂ ਦੇ ਟਾਈ ਐਂਡ ਡਾਈ ਹੋਣ ਤੇ ਬਹੁਤ ਟਾਈਮ ਲੱਗਦਾ। ਇਹ ਕੋਸਟਲੀ ਵੀ ਹੁੰਦੇ ਆ ਤੇ ਟਾਈਮ ਵੀ ਲੱਗਦਾ। ਤੁਸੀਂ ਚੈੱਕ ਕਰੋ, ਇਹ ਗ੍ਰੀਨ ਕਲਰ, ਇਹਨਾਂ ਨੂੰ ਵੀ ਵਿੱਚ ਟਾਈ ਐਂਡ ਡਾਈ ਦਿੱਤਾ ਹੋਇਆ ਅਲੱਗ-ਅਲੱਗ ਪਾਰਟਾਂ ਦੇ ਵਿੱਚ। ਕਾਫੀ ਟਾਈਮ ਲੱਗਦਾ ਇਹਨਾਂ ਨੂੰ ਡਿਜ਼ਾਈਨ ਕਰਨ ਤੇ। ਠੀਕ ਹੈ ਜੀ, ਤੇ ਕਾਫੀ ਜਣਿਆਂ ਦੇ ਮੈਨੂੰ ਮੈਸੇਜ ਆਉਂਦੇ ਕਿ ਤੁਸੀਂ ਟਾਈ ਐਂਡ ਡਾਈ ਦੁਪੱਟੇ ਬਹੁਤ ਤੁਹਾਡੇ ਪਿਆਰੇ ਹੁੰਦੇ ਆ। ਹਾਂਜੀ, ਦੁਪੱਟੇ ਹੁੰਦੇ ਆ, ਪਰ ਇਹਨਾਂ ਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗਦਾ ਰੈਡੀ ਕਰਨ ਦੇ ਵਿੱਚ। ਤੇ ਨੈਕਸਟ ਆਪਣਾ ਇਹ ਆ ਗਿਆ ਜੀ। ਨੂੰ ਸ਼ਿਫੋਨ ਵੀ ਕਹਿ ਸਕਦੇ ਹਾਂ, ਕ੍ਰਸ਼ ਕਾਟਨ ਵੀ ਕਹਿ ਸਕਦੇ ਹਾਂ ਆਪਾਂ। ਥੋੜੇ ਰਿੰਕਲ ਨੇ ਇਹਦੇ ਵਿੱਚ ਫੈਬਰਿਕ ਦੇ। ਬੜਾ ਪਿਆਰਾ ਜਿਹਾ ਇਹ ਵੀ ਪ੍ਰਿੰਟ ਆ ਜੀ। ਇਹ ਗ੍ਰੇ ਕਲਰ ਹੈ, ਲਾਈਟ ਜਿਹਾ ਗ੍ਰੇ ਕਲਰ। ਇਹਨੂੰ ਆਪਾਂ ਸਿੰਪਲ ਹੀ ਰੈਡੀ ਕੀਤਾ ਲੇਸ ਦੀ ਡਿਜ਼ਾਈਨ ਦੇ ਕੇ। ਐਂਡ ਲਾਈਟ ਡਾਰਕ ਜਿੱਦਾਂ ਪਿੰਕ ਆ ਰਿਹਾ ਤਾਂ ਆਪਾਂ ਗ੍ਰੇ ਐਂਡ ਪਿੰਕ the combination ਇਦਾਂ ਲੇਸ ਦਿੱਤੀ ਆ ਸਲੀਵਸ ਤੇ। ਠੀਕ ਹੈ ਜੀ। ਨੈਕ ਆ ਗਈ। ਪ੍ਰਿੰਟ ਇਹ ਬਹੁਤ ਪਿਆਰਾ, ਸਲੀਵਸ ਤੇ ਵੀ ਇਦਾਂ ਲੇਸ ਦੇ ਦਿੱਤੀ। ਫੈਬਰਿਕ ਇਹ ਵੀ ਬਹੁਤ ਸੌਫਟ ਹੈ ਜੀ ਬਿਲਕੁਲ। ਇਹ ਸਾਰੇ ਟਿਸਟਾ ਦੇ ਹੀ ਆਪਣੇ ਫੈਬਰਿਕ ਹੁੰਦੇ ਆ, ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੁੰਦੀ। ਇਹ ਹੈ ਜੀ ਇਹਦੀ ਬਾਟਮ। ਇਹ ਸਿੰਪਲ ਸੋਬਰ ਜਿਹਾ ਸੂਟ, ਸਰਦਾਰੀ ਜਿਹਾ ਆਪਣਾ। ਇਹ ਆਪਾਂ ਸੈਮੀ ਪਟਿਆਲਾ ਸਲਵਾਰ ਰੱਖੀ ਹੈ ਜੀ। ਇਹ ਸ਼ਰਟ ਆ ਗਈ, ਸਲਵਾਰ ਦੇ ਵਿੱਚ ਵੀ ਇਦਾਂ ਬੂਟੀ ਆ ਜਾਂਦੀ ਹੈ। ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਥੋੜੇ ਥੋੜੇ ਰਿੰਕਲ ਆ ਇਹਦੇ ਵਿੱਚ। ਕ੍ਰਸ਼ ਕਾਟਨ ਦੇ ਹੈਗੀ ਆ ਇਹ। ਐਂਡ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਬੇਸ ਕਲਰ ਦਾ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਨੂੰ ਵੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਇਦਾਂ ਹੀ ਡਬਲ ਟੋਨ ਲੇਸ ਦਿੱਤੀ ਆ, ਜਿੱਦਾਂ ਆਪਾਂ ਸਲੀਵਸ ਤੇ ਦਿੱਤੀ ਆ ਇਦਾਂ। ਇਹ ਦੁਪੱਟਾ ਆ ਜਾਂਦਾ ਜੀ। ਠੀਕ ਹੈ ਜੀ। ਇਹ ਸੇਮ ਪ੍ਰਿੰਟ ਆਪਣੇ ਕੋਲੇ ਹੈਗੇ ਆ ਜੀ, ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਤੁਸੀਂ ਲੈ ਸਕਦੇ ਹੋ ਗ੍ਰੇ ਕਲਰ ਦੇ ਵਿੱਚ। ਹਾਂਜੀ, ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਇਹ ਤੁਹਾਡੇ ਨਾਲ ਸ਼ੇਅਰ ਕਰਨ ਦਾ ਹੀ ਹੋ ਜਾਂਦਾ ਕਿ ਤੁਸੀਂ ਆਈਡੀਆ ਲੈ ਸਕਦੇ ਹੋ ਕਿ ਇਦਾਂ ਸੂਟਾਂ, ਪ੍ਰਿੰਟ ਸੂਟਾਂ ਨੂੰ ਆਪਾਂ ਇਦਾਂ ਅਲੱਗ-ਅਲੱਗ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ ਤੇ ਥੋੜਾ ਲੁੱਕ ਵਾਈਜ਼ ਇਹ ਵਧੀਆ ਲੱਗਦੇ ਆ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੇ ਹੋਣਗੇ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਨੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।